ਇਹ ਜੋ ਸੂਆ ਦੇ ਪਿੰਡ ਟੋਲੀਆਂ ਦਾ ਇੱਕ ਫੌਜੀ ਦਾ ਪਰਿਵਾਰ ਆਨਲਾਈਨ ਧੋਖਾਧੜੀ ਦਾ ਸ਼ਿਕਾਰ ਹੋਇਆ ਹੈ ਇਹਨਾਂ ਨੇ ਨਹੀਂ ਆਨਲਾਈਨ ਧੋਖੇਬਾਜ਼ਾਂ ਨੇ ਉਸ ਪੋਜੀਸ਼ਨ ਸਾਡੇ ਕਰਜੇ ਵੀ ਲੈ ਲਿਆ ਇਸ ਤੋਂ ਸੰਬੰਧੀ ਜਾਣਕਾਰੀ ਦੇਂਦਿਆਂ ਫੌਜੀ ਹੈ ਵੀ ਦਰਸ਼ਕ ਦੀ ਪਤਨੀ ਹਰਪ੍ਰੀਤ ਕੋਲ ਨੇ ਦੱਸਿਆ ਕਿ ਮੇਰਾ ਪਤੀ ਹਰਵਿੰਦਰ ਸਿੰਘ ਫੌਜ ਵਿੱਚ ਨੌਕਰੀ ਕਰਦਾ ਹੈ ਕਿ ਗੰਗਾ ਨਗਰ ਰਾਸਥਨ ਵਿੱਚ ਡੁੱਬਦੇ ਪਨਾ ਰਹੇ ਅੱਜ ਸਵੇਰੇ ਕਰੀਬ 10 ਜੇ ਮੇਰੇ ਪਤੀ ਹਰਵਿੰਦਰ ਨੇ ਮੈਨੂੰ ਫੋਨ ਕਰਕੇ ਦੱਸਿਆ ਤੇ ਉਸਦੇ ਮੋਬਾਈਲ ਫੋਨ ਤੇ ਵਾਰ-ਵਾਰ ਮੈਸੇਜ ਆ ਰਹੇ ਹਨ ਤੋ ਮੇਰੀ ਤਨਖਾਹ ਦੇ ਖਾਤੇ 'ਚੋਂ ਪੈਸੇ ਕਢਵਾਏ ਜਾ ਰਹੇ ਹਨ ਮੇਰੇ ਪਤੀ ਨੇ ਮਿਲੋਦ ਤੁਰੰਤ ਬੈਂਕ ਵਿੱਚ ਜਾ ਕੇ ਪੁੱਛਿਆ ਇਸ ਕੰਮ ਨੇ ਕਿਹਾ ਮੈਂ ਤੁਰੰਤ ਆਪਣੀ ਨੰਦ ਨਾਲ ਮਕੈਲੀਆਂ ਦੇ ਤਸਬਾ ਹਜਰਪੁਰ ਸਿਤ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਪਹੁੰਚਦਾ ਪਤਾ ਲੱਗਾ ਕਿ ਮੇਰੇ ਪਤੀ ਦੇ ਖਾਤੇ ਵਿੱਚੋਂ 1,25,000 ਰੁਪਏ ਦੀ ਐਫ ਡੀ 25,000 ਰੁਪਏ ਕੈਸ਼ ਅਤੇ ਇਹਨਾਂ ਨਹੀਂ 5,82,000 ਰੁਪਏ ਮੇਰੇ ਪਤੀ ਦੇ ਨਾਂ ਤੇ ਕਿਸ ਨੇ ਲੋਨ ਵੀ ਚੁੱਕ ਲਿਆ ਹਰ ਸ੍ਰੀ ਦਾ ਗਵਰਦਾ ਕਹਿੰਦਾ ਹੈ ਜਦੋਂ ਇਸ ਤੁਫਾ ਦਾੜੀ ਬੜੀ ਸੰਬੰਧੀ 뱅ਗਮ ਲਾਗਵਾਂ ਸੂਤਰ ਕੀਤਾ ਗਿਆ ਤਾਂ ਉਹਨਾਂ ਦੱਸਿਆ ਕਿ ਤੁਹਾਡੇ ਨਾਲ ਆਨਲਾਈਨ ਠੱਗੀ ਹੋਈ ਹੈ ਜਿਸ ਖਾਤੇ ਵਿੱਚ ਠੱਗਾਂ ਨੇ ਸਾਰਾ ਪੈਸਾ ਟ੍ਰਾਂਸਫਰ ਕੀਤਾ ਹੈ ਉਹ ਖਾਤਾ ਬੰਗਾਲ ਦੇ ਕਲਕੱਤਾ ਸਥਿਤ ਪੰਜਾਬ ਨੈਸ਼ਨਲ ਬੈਂਕ ਦਾ ਹੈ ਹਰਪ੍ਰੀਤ ਕੌਰ ਨੇ ਪੰਜਾਬ ਨੈਸ਼ਨਲ ਬੈਂਕ ਦੇ ਸਮੂਹ ਸਟਾਫ ਦੇ ਕਾਰਵਾਈ ਵਿੱਚ ਸਹਿਯੋਗ ਦਾ ਨਾਮ ਦਿੰਦੇ ਦੋਸ਼ ਲਾਏ ਹਨ ਹਰਪ੍ਰੀਤ ਕੌਰ ਦਾ ਕਹਿਣਾ ਹੈ ਕਿ ਇਨ੍ਹਾਂ ਠੱਗਾਂ ਨੇ ਉਸ ਦੇ ਪਤੀ ਦੀ ਮਿਹਨਤ ਦੀ ਕਮਾਈ ਪੱਲਾਂ ਵਿੱਚ ਲੁੱਟ ਲਈ ਹੈ ਇਸ ਸਾਈਬਰ ਫਰੋਡ ਨੂੰ ਲਿਖਤੀ ਤੌਰ ਤੇ ਫਰਮਚਾਹ ਦਿੱਤੀ ਗਈ ਹੈ ਹਰਪ੍ਰੀਤ ਕੌਰ ਨੇ ਉੱਚ ਪ੍ਰਸ਼ਾਸਨ ਨੂੰ ਮਾਰਕਿਟ ਕੀਤਾ ਹੈ ਕਿ ਇਨਾ ਠੱਜਾਂ ਨੂੰ ਜਲਦੀ ਜਲਦੀ ਫੜਾ ਜਾਵੇ ਤਾਂ ਜੋ ਪਰਿਵਾਰ ਵਿੱਚ ਇਹ ਠੱਗ ਕਿਸੇ ਹੋਰ ਨਾਲ ਜਹੀ ਧੋਖਾ ਕਰੀ ਨਾ ਕਰਨ ਅਤੇ ਮੇਰੇ ਪਤੀ ਦੀ ਮਿਹਨਤ ਦੀ ਕਮਾਈ ਸਾਨੂੰ ਵਾਪਸ ਦਵਾਈ ਜਾਵੇ ਬਿਊਰੋ ਰਿਪੋਰਟ ਅਲ ਪੰਜਾਬ న్యూਸ ਹਰਪ੍ਰੀਤ ਜੀ ਹਰਪ੍ਰੀਤ ਤੁਹਾਡੇ ਹਸਬੰਡ ਦਾ ਕੀ ਨਾਮ ਹੈ ਹਰਵਿੰਦਰ ਸਿੰਘ ਕੀ ਕੰਮ ਕਰਦੇ ਹੋ ਆਰਮੀ ਜੀ ਤੁਹਾਨੂੰ ਕੀ ਪਤਾ ਕਦੋਂ ਪਤਾ ਲੱਗਾ ਕਿ ਕੀ ਹੋਇਆ ਸੀ ਸਾਰਾ ਮਾਮਲਾ ਦੱਸੋ ਸਾਨੂੰ ਅੱਜ ਹੀ ਪਤਾ ਲੱਗਾ 10:30 ਵਜੇ ਜਦੋਂ ਪੈਸੇ ਸਾਡੇ ਨਿਕਲੇ ਓਟੀਪੀ ਆਂਦੀ ਹਾਂਜੀ ਉਹਨਾਂ ਦੇ ਫੋਨ ਤੇ ਲਿੰਕ ਹੈ ਉਹਨਾਂ ਦੇ ਫੋਨ ਤੇ ਜਾਂਦੇ ਨੇ ਕਿਹੜੀ ਜਗ੍ਹਾ ਡਿਊਟੀ ਕਰ ਰਹੇ ਹੋ ਕਿੰਨਾ ਗੰਗਾ ਨਗਰ ਆਰਮੀ ਚ ਹਾਂਜੀ ਆਰਮੀ ਕੌਨਸੀ ਨਿਕਲੇ ਜਿੱਦਾਂ ਨਹੀਂ ਵੈਸੇ ਕਦੋਂ ਕਦੋਂ ਨਿਕਲੇਗਾ ਇਹਨਾਂ ਨੇ 6 ਲੱਖ ਦੀ ਇੱਕ ਐਫਰੀਕਾ ਮਤਲਬ ਨਹੀਂ 1 ਲੱਖ ਦੀ ਐਫਰੀ ਕਰਾਈ ਹੈ ਉਹ ਤਾਂ ਡਵਾ ਲਈ ਹੈ ਤੇ 6 ਲੱਖ ਲੋਨ ਚੁੱਕ ਲਿਆ ਤਨਖਾਹ ਤੋਂ ਤਨਖਾਹ ਜੀ ਲੋਨ ਚੁੱਕਿਆ ਗਿਆ ਹਾਂਜੀ ਹਾਂਜੀ ਤੇ ਟੋਟਲ ਮਿਲਾ ਕੇ ਕਿੰਨੇ ਪੈਸੇ ਜਿਹੜੇ ਬਣਦੇ ਆ 8 ਲੱਖ 8 ਲੱਖ ਪੈਸੇ ਆਦੇ ਤੇ ਤੁਸੀਂ ਆ ਕੇ ਫਿਰ ਮੈਨੇਜਰ ਨੂੰ ਮਿਲਿਓ ਕੀ ਕਹਿ ਰਹੇ ਆ ਉਹ ਕਹਿੰਦੇ ਸਾਨੂੰ ਤੇ ਪਤਾ ਨਹੀਂ ਇਹ ਆਨਲਾਈਨ ਹੀ ਹੋਇਆ ਜੋ ਕੁਝ ਹੋਇਆ ਕੋਈ ਜਮਵਾਰੀ ਨਹੀਂ ਲਿਆ ਰੇ ਨਹੀਂ ਕੋਈ ਕੀ ਮੰਗ ਕਰਦੇ ਹੋ ਤੁਸੀਂ ਅਸੀਂ ਇਹ ਮੰਗ ਕਰਦੇ ਆਂ ਵੀ ਸਾਨੂੰ ਜਾਂ ਤੇ ਕੰਪਲੇਨ ਲੇਖ ਕੇ ਦੇਣ ਸਾਡੇ ਪੈਸੇ ਵਾਪਸ ਆਣ ਮੇਰੇ ਹਸਬੰਦ ਉੱਥੇ ਟੈਨਸ਼ਨ ਵਿੱਚ ਸੋ ਕੁਛ ਨਹੀਂ ਕਰ ਸਕਦੇ ਤੁਹਾਰੀ ਮਤਲਬ ਕਾਫੀ ਜਮ੍ਹਾਂ ਪੂੰਜੀ ਜਿਹੜੀ ਸਾਰੀ ਚੱਲ ਗਈ ਸੀ ਹਾਂਜੀ ਟੈਨਸ਼ਨ ਚ ਹਸਬੰਦ ਹਾਂਜੀ ਹਾਂਜੀ ਕੁਝ ਵੀ ਕਰ ਸਕਦੇ ਆ ਇਕੱਲੇ ਇਸ ਤਰ੍ਹਾਂ ਹੈਲੋ ਟੋਕ ਨਾ ਚਲੰਜੀਤ ਕੋਰ ਹਾਂਜੀ ਤਾਂ ਜਿਹੜਾ ਖੱਗੀ ਹੋਈ ਹੈ ਤੁਹਾਡੀ ਕੀ ਲੱਗਦੀ ਹੈ ਸਿਸਟਰ ਲੱਗਦੇ ਆ ਮੇਰੇ ਇਹ ਦੱਸੋ ਤੁਹਾਡੇ ਜਿਹੜੇ ਬ੍ਰਦਰ ਹੈ ਉਹ ਕੀ ਕੰਮ ਕਰਦੇ ਆ ਆਰਮੀ ਚ ਆਰਮੀ ਚ ਨੇ ਗੰਗਾ ਨਗਰ ਡਿਊਟੀ ਉਹਨਾਂ ਦੀ ਤੇ 10:28 ਮਿੰਟ ਤੇ ਹੀ ਫੋਨ ਆਇਆ ਸਾਨੂੰ ਕਿ ਮੇਰੇ ਫੋਨ ਤੇ OTP ਆ ਰਹੇ ਨੇ ਤੇ OTP ਆਸੀ ਉਸੇ ਟਾਈਮ ਹੀ ਬੈਂਕ ਚ ਆਏ ਆ ਤੇ ਬੈਂਕ ਵਾਲਿਆਂ ਨੇ ਚੈੱਕ ਕੀਤਾ ਸੀਗਾ ਤੁਸੀਂ ਚੈੱਕ ਕਰੋ ਕਿ ਸਾਡੇ ਅਕਾਊਂਟ ਚ ਕਿੰਨੇ ਪੈਸੇ ਰਹਿ ਗਏ ਕਿਹੜਾ ਬੈਂਕ ਹੈ ਪੰਜਾਬ ਨੈਸ਼ਨਲ ਬੈਂਕ ਹਾਜੀ ਬੋਲੋ ਜੇ ਰੋਸ ਤੋਂ ਬਾਅਦ ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਤੁਹਾਡੇ ਇਹ ਫਰਾਡ ਹੋ ਗਿਆ ਆਨਲਾਈਨ ਮਠੱਗੀ ਹੋ ਗਈ ਹੈ ਤੁਸੀਂ ਇਦਾਂ ਕਰੋ ਕਿ ਥਾਣੇ ਵਿੱਚ ਰਿਪੋਰਟ ਕਰੋ ਥਾਣੇ ਗਏ ਆ ਤਾਂ ਉਹਨਾਂ ਨੇ ਕਿਹਾ ਕਿ ਸਾਈਬਰ ਸੈੱਲ 'ਚ ਕਰੋ ਤੇ ਇਹ ਕੋਈ ਆਪਣੀ ਰਿਸਪੌਂਸਿਬਿਲਟੀ ਨਹੀਂ ਲੈਂਦੇ ਦੱਸਦਾ ਕਿ ਬੈਂਕ ਦੀ ਵੀ ਰਿਸਪੌਂਸਿਬਿਲਟੀ ਹੁੰਦੀ ਹੈ ਪੂਰੀ ਪੂਰੀ ਬਿਲਕੁਲ ਕਿਉਂਕਿ ਸੇਫਟੀ ਬੈਂਕ 'ਚ ਸੇਫ ਨਹੀਂ ਆ ਡਿਵਾਈਸ ਤੇ ਕਿੱਥੇ ਸੇਫ ਲੈ ਤੇ ਇਹਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਸਾਡੇ ਪੈਸੇ ਸਾਨੂੰ ਵਾਪਸ ਕਰ ਜਿੰਨੇ ਵੀ ਹੋ ਸਕਦੇ ਜਿੰਨੀ ਵੀ ਜਲਦੀ ਹੋ ਸਕਦੇ ਆ ਕਿਉਂਕਿ ਬ੍ਰਦਰ ਮੇਰੇ ਟੈਂਸ਼ਨ ਵਿੱਚ ਨੇ ਉਹਨਾਂ ਦੀ 7 ਲੱਖ ਰੁਪਿਆ ਗਿਆ ਆ ਉਹ ਬਹੁਤ ਟੈਂਸ਼ਨ ਮਿਲਦੀ ਹੁੰਦੀ ਹੈ ਹਾਂਜੀ ਹਾਂਜੀ ਤੇ ਇਹਨਾਂ ਨੇ ਕੋਈ ਵੀ ਆਪਣੀ ਰਿਸਪੌਂਸਿਬਿਲਟੀ ਨਹੀਂ ਲਈ ਇਹਨਾਂ ਨੇ ਸਿਰਫ ਇੰਨੀ ਗੱਲ ਹੀ ਕਹੀ ਆ ਕਿ ਅਸੀਂ ਕੁਝ ਨਹੀਂ ਕਰ ਸਕਦੇ ਇਹ ਆਨਲਾਈਨ ਪੈਸੇ ਗਏ ਆ ਆਨਲਾਈਨ ਹੀ ਲੋਨ ਹੋ ਗਿਆ ਆ ਆਨਲਾਈਨ ਹੀ ਇਦਾਂ ਹੋ ਗਿਆ ਇਦਾਂ ਹੋ ਗਿਆ ਕੋਈ ਮਤਲਬ ਸੀਰੀਅਸ ਨਹੀਂ ਲੈ ਰਹੇ ਮੈਟਰ ਨੂੰ ਤੇ ਉਹਦੇ ਬੇਸ ਤੇ ਮੈਂ ਹਾਜੀਪੁਰ ਥਾਣੇ ਦੇ ਵਿੱਚ ਆਇਆ ਤੇ ਜੇ ਉਹ ਕੁੜੀਆਂ ਇਹ ਦੋ ਉੱਥੇ ਥਾਣੇ ਦੇ ਵਿੱਚ ਗਈਆਂ ਸੀਗਾ ਕੰਪਲੀਟ ਲਖਣ ਵਾਸਤੇ ਸੋ ਪਿੰਡ ਦੇ ਹੁਣ ਨਾਤੇ ਹੋਣ ਕਰਕੇ ਮੈਂ ਇਹਨਾਂ ਨੂੰ ਪੁੱਛਿਆ ਕਿ ਤੁਸੀਂ ਕਿੱਧਰ ਆਏ ਹੋ ਇਹ ਕਹਿੰਦੇ ਵੀ ਸਾਡੇ ਅਕਾਊਂਟ ਦੇ ਵਿੱਚੋਂ 8 ਲੱਖ ਰੁਪਇਆ ਗੈਪ ਹੈ ਫਿਰ ਮੈਂ ਇਹਨਾਂ ਨੂੰ ਕਿਹਾ ਵੀ 8 ਲੱਖ ਰੁਪਇਆ ਗੈਪ ਹੈ ਤੁਸੀਂ ਬੈਂਕ ਵਾਲਿਆਂ ਨੂੰ ਪੁੱਛਣਾ ਸੀ ਕਹਿੰਦੇ ਬੈਂਕ ਵਾਲੇ ਸਾਨੂੰ ਕਹਿੰਦੇ ਆ ਵੀ ਤੁਹਾਡਾ ਜਿਹੜਾ ਨਾ ਕੋਈ ਹੈਕਰ ਨੇ ਪੈਸੇ ਕੱਢ ਲਏ ਆ ਮੈਂ ਫਿਰ ਉੱਥੋਂ ਨਾਲ ਹੀ ਜਿੱਦਾਂ ਅਸੀਂ ਚਾਰ ਜਣੇ ਦੋ ਗਵਾਹ ਸੀਗੇ ਨਾਲ ਤੇ ਨਾਲ ਤਾਇਆ ਜੀ ਅਸੀਂ ਚਾਰੇ ਜਣੇ ਇੱਥੇ ਬੈਂਕ 'ਚ ਆ ਗ ਉਹਨ ਦੀ ਸਪੋਰਟਿਵ ਮੈਨੇਜਰ ਸਾਹਿਬ ਨਹੀਂ ਸੀ ਮੌਜੂਦ ਅਸੀਂ 11 ਵਜੇ ਤੋਂ ਇੱਥੇ ਬੈਠੇ ਹੋਏ ਆਂ ਕਿ ਬੈਂਕ ਵਾਲਿਆਂ ਦਾ ਵਿਵਾਰ ਕਿਸ ਤਰ੍ਹਾਂ ਦਾ ਹੈ ਬੈਂਕ ਕੋਲਿਆਂ ਦਾ ਵਿਵਾਰ ਜੋ ਮੌਕੇ ਦੇ ਹਿਸਾਬ ਨਾਲ ਸੀਗਾ ਉਦੋਂ ਤੇ ਇਹਨਾਂ ਨੇ ਵੀ ਜਹਾਜੀ ਇਦਾਂ ਭੇਜਾਂਗੇ ਤੇ ਚੱਲ ਜਾਣਗੇ ਪਰ ਅਦਰਵਾਇਜ਼ ਜੋ ਵੀ ਸਾਡੇ ਨਾਲ ਆਏ ਸੀਗੇ ਉਹਨਾਂ ਨੇ ਪੂਰੀ ਛਾਣਬਿਨ ਕਰਦਿਆਂ ਹੋਏ ਆ ਹੁਣ ਪੁਲਿਸ ਵਾਲਿਆਂ ਨੇ ਕਿਹਾ ਕਿ ਹਾਰਪੁਰ ਤੁਹਾਡੀ ਕੰਪਲੀਟ ਪੈ ਗਈ ਹੈ ਚਾਹੇ ਕੁਝ ਵੀ ਹੈ ਹੁਣ ਕਹਿੰਦੇ 11000 ਕੁਸ਼ ਰੁਪਏ ਮਹੀਨੇ ਦੀ ਕਿਸ਼ਤ ਕੱਟੀ ਜਾਣੀ ਹੈ ਦੇਖੋ ਇੱਕ ਫੌਜੀ ਮੁੰਡਾ ਔਨ ਦੀ ਸਪੋਰਟ ਔਰ ਡਿਊਟੀ ਤੇ ਹੈ ਉਥੇ ਤੇ ਕੋਈ ਮੋਬਾਈਲ ਥਰਾਈਜ਼ ਨਹੀਂ ਹੈ ਕੁਛ ਨਹੀਂ ਹੈ ਮੈਨੂੰ ਇਹ ਨਹੀਂ ਪਤਾ ਲੱਗਾ ਕਿ ਉਹਦੇ ਕਿਦਾਂ ਹੈਂਕ ਕਰਕੇ ਮੋਬਾਈਲ ਔਰ ਉਹਦੇ ਅਕਾਊਂਟ ਦੇ ਵਿੱਚੋਂ ਪੈਸੇ ਕੱਟੇ ਗਏ ਆ ਕੀ ਮੰਗ ਰਹੇ ਆ ਰਾਜ ਸਿੰਘ ਸਰ ਆਪ ਅਧਿਕਰਮ ਬੈਂਕ ਸਟਾਫ ਮੈਨੇਜਰ ਜੀ ਜੀ ਲੱਖ 2 ਸਰ ਇੱਕ ਮਹਿਲਾ ਆਪਕੇ ਪਾਸ ਸ਼ਿਕਾਇਤ लेके ਆਈ ਹੈ ਕਿ ਉਹਨਾਂ ਦੇ ਹਸਬੰਦ ਜੋ ਆਰਮੀ ਵਿੱਚ ਕੰਮ ਕਰਦੇ ਆ ਉਹਨਾਂ ਦੇ ਅਕਾਊਂਟ ਸੇ 688000 ਰੁਪਏ ਦਾ ਜੋ ਫਰਾਡ ਹੋਇਆ ਹੈ ਇਹ ਕਿਹੜਾ ਕਿਸ ਤਰ੍ਹਾਂ ਹੋਇਆ ਹੈ ਇਹ ਦੇਖਿਏ ਸਰ ਇੱਕ ਕੰਪਲੇਂਟ ਆਈ ਸੀ ਘਰਬਿੰਦਰ ਸਿੰਘ ਅਕਾਊਂਟ नाम इनका अकाउंट नंबर तो इनके खाते से पहले तो पाँच लाख भी हज़ार रुपये का ऑनलाइन एक बैंक का प्रोडक्ट है प्री अप्रूव पर्सनल लोन का तो उसके लिए एलिजिबल थे वो किसी हैकर ने शायद बड़ी चालाकी के साथ उनका फ़ोन हैक किया होगा और जैसा कि उन्होंने बताया कि ओ तो उन्होंने शेयर नहीं किया किसी के साथ है, तो हैक करके इनके खाते से पाँच लाख भी हज़ार का एक ऑनलाइन लोन पहले अप्रूव हुआ उसके बाद वो पैसा ट्रांसफ़र किया गया चार लाख दो लाख मॉन उसके बाद एक इनकी एफ थी एक लाख छः हज़ार की ऑनलाइन उसको भी तोड़ के वो फंड भी ट्रांसफ़र कर दिया ये किसी हैकर के द्वारा ऑनलाइन माध्यम से किया गया साइबर क्राइम में इसकी रिपोर्ट लिखी जा सकती है सर क्या जो लोन भी उठाया जा सकता उठा लेते हैं जैसे कि वो बता रहे हैं कि लोन भी ले लिया गया उन्हीं के हस्बैंड के नाम पे आज ही देखो एक हमारे बैंक का प्रोडक्ट है पी ए पी एल प्री अप्रूव पर्सनल लोन उसमें सैलरी के हिसाब से जिस बंदे का मंथली क्रेडिट आता रहता है तो उसके लिए ऑनलाइन एलिजिबल हो जाते हैं लोन के लिए प्री अप्रूव पर्सनल लोन तो वो कोई शायद जानकार होगा इस मामले का तो उन्होंने ये लोन ऑनलाइन किया पी आई पी एलों को साथ में ट्रांसफर किया इसके लिए क्या, क्या किया जा सकता है क्या इसमें एक तो हल ये है कि आप हम इनकी कंप्लेंट साइबर क्राइम में करेंगे ठीक है बाकी हम लोगों में भी अवेयरनेस वैसे ऑनलाइन माध्यम से भी और आर के थ्रू भी टाइम टू टाइम इसकी अवेयरनेस होती रहती है बट स्टिल मैं बोलना चाहूँगी कि आप अपनी पर्सनल डिटेल ओ वगैरह किसी के साथ शेयर ना करें आपके फ़ोन पे कोई लिंक वगैरह आता है तो उसको भी मतलब किसी अन जगह से अन बंदे से कोई लिंक आता है तो उसको क्लिक ना करें तो ऐसे बच सकते हैं आप उनकी